ਲੱਸੀ ਲੈ ਲਓ, ਠੀਕ ਹੈ। ਲੱਸੀ 'ਚ ਥੋੜ੍ਹਾ ਥਾਂ ਸਰ੍ਹੋਂ ਦਾ ਤੇਲ ਪਾਓ, ਠੀਕ ਹੈ। ਸਰ੍ਹੋਂ ਦਾ ਤੇਲ ਪਾ ਕੇ 10-10 ml। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਅੱਜ ਵਾਲੀ ਵੀਡੀਓ ਤੁਹਾਡੇ ਭਰਾਵਾਂ ਲਈ ਜਾਣਕਾਰੀ ਹੈ। ਜਾਣਕਾਰੀ ਕੀ ਹੈ? ਦੋ ਤਿੰਨ ਜਾਣਕਾਰੀਆਂ ਨੇ, ਵੀਡੀਓ ਪੂਰੀ ਦੇਖਿਓ, ਠੀਕ ਹੈ, ਤੇ ਤੁਹਾਡਾ ਫਾਇਦਾ ਹੀ ਹੋਊ ਬਾਈ, ਠੀਕ ਹੈ। ਇੱਕ ਤਾਂ ਨਾ ਬਾਈ ਜਿਹੜੇ ਜਾਨਵਰਾਂ ਦੇ ਪਰਾਂ 'ਚ ਜੀ ਪਏ ਹੁੰਦੇ ਆ, ਹਨਾ, ਆਪਾਂ ਕਹਿ ਦਿੰਦੇ ਹਾਂ ਪਰ ਖਰਾਬ ਆ ਗਏ ਜਾਂ ਪਰ ਖਰਾਬ ਹੋ ਗਏ ਨਾ, ਛਿੱਦ ਜਾਂਦੇ ਨੇ, ਵਿੱਚ ਸੂਈਆਂ ਜਿਹੀਆਂ ਨਿਕਲ ਜਾਂਦੀਆਂ ਨੇ ਜਾਂ ਖਰਾਬ ਹੋ ਜਾਂਦੇ ਆ ਪਰ, ਹਨਾ, ਉਹ ਪਰ ਕਰਦੇ ਆ ਬਈ ਜੀ ਖਰਾਬ, ਠੀਕ ਹੈ। ਨਾਲੇ ਤਾਂ ਪਰ ਜੀ ਖਰਾਬ ਕਰ, ਜੀ ਪਰ ਖਰਾਬ ਕਰਦੇ ਆ, ਠੀਕ ਹੈ, ਨਾਲੇ ਕਬੂਤਰ ਬਿਮਾਰ ਹੁੰਦੇ ਨੇ। ਕਿਉਂ? ਉਹ ਹੌਲੀ ਹੌਲੀ ਪਰਾਂ ਤੋਂ ਬਈ, ਠੀਕ ਹੈ, ਜਦੋਂ ਛੋਟੇ ਪਰਾਂ 'ਚ, ਹਨਾ, ਪੋਟੇ ਪਾਟੇ ਵਾਲੇ ਪਰਾਂ 'ਚ ਜਾਂਦੇ ਨੇ, ਠੀਕ ਹੈ, ਤੇ ਉਦੋਂ ਬਾਅਦ ਉਹ ਥੱਲੇ ਸਕਿੰਨ ਨੂੰ ਲੱਗ ਜਾਂਦੇ ਨੇ ਤੇ ਸਕਿੰਨ ਤੋਂ ਉਦੋਂ ਤੋਂ ਬਾਅਦ ਬਈ ਕਬੂਤਰ ਹੌਲੀ ਹੌਲੀ ਬਿਮਾਰ ਹੋਣ ਲੱਗ ਜਾਂਦਾ, ਠੀਕ ਹੈ। ਹੋਰ ਹੀ ਰੋਲ ਕਦੋਲ ਜਾਂ ਕਈ ਆਪਣੇ ਵੀ ਬੱਚਿਆਂ ਦੇ ਫਰ ਜੇ ਖਰਾਬ ਹੋ ਗਏ, ਹਨਾ, ਝੜ ਜੇ ਗਏ ਸੀਗੇ, ਛਿੱਦ ਜੇ ਗਏ ਸੀ, ਠੀਕ ਹੈ, ਉਹਨਾਂ ਦਾ ਇਹੀ ਜੀ ਕਾਰਨ ਹੈ। ਤੇ ਉਹਨਾਂ ਵਾਸਤੇ ਬਈ ਅੱਜ ਆਪਾਂ ਬੱਚਿਆਂ ਦੇ ਲਾਇਆ ਨੋਟੈਕਸ ਪਾਊਡਰ ਮਿੱਤਰੋ, ਠੀਕ ਹੈ। ਇਹ ਕੀ ਹੈ ਬਈ, ਤੁਸੀਂ ਬੱਚਿਆਂ ਦੇ ਲਾਉਣਾ, ਜਿਵੇਂ ਪਰਾਂ ਪੁਰਾਂ ਚ ਲਾਤਾ, ਹਨਾ, ਗਲ ਦੇ ਥੱਲੋਂ ਐ ਪੁੱਠੇ ਵਾਲ ਚੱਕ ਕੇ ਉੱਥੇ ਥੋੜ੍ਹਾ ਥੋੜ੍ਹਾ ਪਾਤਾ, ਪੂਛ ਕੋਲੇ ਪਾਤਾ, ਪੂਛ 'ਚ ਪਾਤਾ। ਇਹਦੇ ਨਾਲ ਕੀ ਆ ਬਈ, ਜਿੰਨੇ ਵੀ ਜੀ ਨੇ ਉਹ ਸਾਰੇ ਮਰ ਕੇ, ਤੁਸੀਂ ਐਂ ਦੇਖ ਲਿਓ, ਅੱਧੇ ਘੰਟੇ ਬਾਅਦ ਬੱਚਾ ਚੱਕ ਕੇ ਦੇਖ ਲਿਓ, ਉਹਦੇ ਸਾਰੇ ਜੀ ਜੂ ਕੁਛ ਨਹੀਂ ਰਹਿਣਾ ਬਈ, ਸਭ ਝੜ ਜਾਣਗੇ, ਮਰ ਜਾਣਗੇ, ਠੀਕ ਹੈ। ਉਦੋਂ ਬਾਅਦ ਛੇਤੀ ਪੈਂਦੇ ਵੀ ਨਹੀਂ, ਠੀਕ ਹੈ। ਇਹਦੇ ਨਾਲ ਕੀ ਹੈ, ਆਪਣੇ ਜਾਨਵਰ ਸਹੀ ਰਹਿਣਗੇ, ਠੀਕ ਹੈ, ਤੇ ਪਰ ਜਿਹੜੇ ਆਈ ਜਾਂਦੇ ਨੇ ਉਹਨਾਂ ਨੂੰ ਇਹ ਪਰ ਖਰਾਬ ਨਾ ਕਰਨਗੇ, ਕਿਉਂਕਿ ਗਾਂਹ ਬਈ ਹੁਣ ਆਪਣੀਆਂ, ਠੀਕ ਹੈ, 2 ਮਹੀਨੇ 3 ਮਹੀਨੇ ਰਹਿ ਗਏ ਜਿਹੜੇ, ਉਦੋਂ ਬਾਅਦ ਬਾਜ਼ੀਆਂ ਸ਼ੁਰੂ ਹੋ ਜਾਣੀਆਂ, ਠੀਕ ਹੈ। ਤੇ ਕਿਉਂਕਿ ਇਹ ਤੋਂ ਬਾਅਦ ਪਰ ਪਟਾਈ ਕਰਾਂਗੇ ਤੇ ਜੇ ਉਹ ਜੀ ਰਹੇ, ਹਨਾ, ਉਦੋਂ ਬਾਅਦ ਨਵੇਂ ਪਰਾਂ ਨੂੰ ਵੀ ਖਰਾਬ ਕਰਨਗੇ, ਠੀਕ ਹੈ। ਤੇ ਦੂਜਾ ਹੁਣ ਬਾਈ ਜਿਨ੍ਹਾਂ ਦੇ ਬੱਚੇ ਵੱਡੇ ਨੇ, ਠੀਕ ਆ, ਹਜੇ ਪਰ ਸਰ ਬੈਠੇ ਆ, ਹੁਣ ਆਪਾਂ ਬੰਦ ਕੀਤੇ ਆ ਉਡਾ ਕੇ ਸਾਰਿਆਂ ਨੇ, ਹਨਾ, ਉਹਨਾਂ ਨੂੰ ਬਾਈ ਡੀਵਰਮਿੰਗ ਕਰ ਲਓ, ਠੀਕ ਹੈ। ਜਿਹੜੇ ਭਰਾ ਤਾਂ ਬਾਈ ਈਜੀ ਪੈਟ ਨਾਲ ਕਰੀ ਜਾਂਦੇ ਨੇ, ਠੀਕ ਹੈ, ਪਹਿਲਾਂ ਈਜੀ ਪੈਟ ਨਾਲ ਕੀਤੀ ਹੈ, ਉਹ ਭਰਾ ਡਾਊਂਟਰ ਵੀ ਲਾ ਸਕਦੇ ਨੇ। ਡਾਊਂਟਰ ਲਾਉਣ ਦਾ ਕੀ ਤਰੀਕਾ ਮਿੱਤਰੋ, ਵੀ ਡਾਊਂਟਰ ਨੂੰ ਤੁਸੀਂ ਘੱਟੋ ਘੱਟ, ਠੀਕ ਹੈ, 70 ਤੋਂ 75 ਕਬੂਤਰਾਂ ਨੂੰ ਲਾਇਓ ਬਾਈ, ਠੀਕ ਹੈ, ਕਿਉਂਕਿ ਲੋਕ ਬਾਈ 35 35 ਕਬੂਤਰਾਂ ਨੂੰ, 40 40 ਕਬੂਤਰਾਂ ਨੂੰ ਵੀ ਲਾਈ ਜਾਂਦੇ ਆ, 35 35 40 40 ਕਬੂਤਰਾਂ ਨੂੰ ਵੀ ਲਾਈ ਜਾਂਦੇ ਆ, ਉਹ ਗਲਤ ਆ ਬਾਈ। ਉਹਦੇ ਨਾਲ ਬਾਈ ਕਬੂਤਰਾਂ ਨੂੰ ਕੀ ਹੈ, ਕਿਉਂਕਿ ਕੁੱਤਿਆਂ ਵਾਲੀ ਗੋਲੀ ਹੈ ਇਹ, ਠੀਕ ਹੈ, 10 ਕਿਲੋ weight ਨੂੰ ਲੱਗਦੀ ਆ ਉਹ। ਤੁਸੀਂ ਆਪ ਹਿਸਾਬ ਲਾ ਲਓ ਵੀ 10 ਕਿਲੋ weight ਆਪਣੇ ਕਿੰਨੇ ਕਬੂਤਰਾਂ 'ਚ ਜਾ ਕੇ ਹੋਊਗਾ, ਠੀਕ ਹੈ। ਵੱਧੋ ਵੱਧ ਆਪਣਾ ਕਬੂਤਰ ਐਂ ਹਿਸਾਬ ਲਾ ਲਓ ਤੁਸੀਂ 100-150 ਗ੍ਰਾਮ ਦਾ ਮਸਾਂ ਹੁੰਦਾ ਯਾਰ ਪਰਾਂ ਪੁਰਾਂ ਤੋਂ ਬਿਨਾਂ, ਹੈ ਨਾ। ਕੋਈ ਕਬੂਤਰ ਹੀ ਹੈ ਜਿਹੜਾ 200 ਗ੍ਰਾਮ ਤੋਂ ਉੱਤੇ ਹੋਵੇ, ਹੈ ਨਾ। ਤੁਸੀਂ ਆਪ ਹਿਸਾਬ ਲਾ ਲਓ ਵੀ 10 ਕਿੱਲੋ 'ਚ ਕਿੰਨੇ ਕਬੂਤਰ ਬਣਦੇ ਆ। ਆਪਾਂ 30-30 ਕਬੂਤਰਾਂ ਨੂੰ ਲਾਈ ਜਾਂਦੇ ਹਾਂ ਬਾਈ। ਉਦੋਂ ਬਾਅਦ ਕੀ ਹੈ, ਇਹ ਗੋਲੀ ਹੈ, ਜੇ ਇਹਦੇ ਆਪਾਂ ਨੂੰ ਚੰਗੇ ਰਿਜ਼ਲਟ ਵੀ ਮਿਲਦੇ ਆ ਤਾਂ ਉਹਦੇ ਅੰਦਰ ਕੋਈ ਨਾ ਕੋਈ ਖਰਾਬੀ ਵੀ ਕਰਦੀ ਹੈ, ਠੀਕ ਹੈ। ਇਹਦਾ ਕੀ ਹੈ, ਤੁਸੀਂ ਡਾਉਂਟਰ ਲਾਓ 70 ਕਬੂਤਰਾਂ ਨੂੰ, 75 ਕਬੂਤਰਾਂ ਨੂੰ। ਇੱਕ ਦਿਨ ਪਹਿਲਾਂ ਬਈ ਸਵੇਰੇ ਸਵੇਰੇ ਦਾਣੇ ਪਾ ਦਿਓ, ਠੀਕ ਹੈ। ਉਦੋਂ ਬਾਅਦ ਇਕੱਲਾ ਪਾਣੀ ਰੱਖੋ, ਠੀਕ ਹੈ। ਪਾਣੀ ਰੱਖ ਕੇ ਉਦੋਂ ਬਾਅਦ ਸਾਰਾ ਦਿਨ ਉਹ ਹੋ ਗਿਆ। ਅਗਲੇ ਦਿਨ ਬਈ ਸਵੇਰੇ ਕਬੂਤਰਾਂ ਨੂੰ ਦੇਖ ਕੇ ਬਈ ਕਬੂਤਰਾਂ ਨੂੰ ਡਾਉਂਟਰ ਲਾ ਦਿਓ, ਠੀਕ ਹੈ। ਪੋਟਿਆਂ 'ਚ ਦਾਣੇ ਨਾ ਹੋਣ, ਠੀਕ ਹੈ। ਦੋ ਚਾਰ ਦਾਣੇ ਹੋਣ ਤਾਂ ਸਰ ਜੂਗਾ, ਜੇ ਰੱਜੇ ਹੋਇਆ ਬਾਹਲੇ ਪੋਟਿਆਂ ਦੇ ਪਲਟਾ ਦਿਓ, ਠੀਕ ਹੈ। ਪਲਟਾ ਕੇ ਲਾ ਦਿਓ। ਲਾ ਕੇ ਬਈ ਉਦੋਂ ਬਾਅਦ ਇਹਨਾਂ ਨੂੰ ਛੱਡ ਦਿਓ, ਠੀਕ ਹੈ। ਜਾਲ ਹੈਗਾ ਤਾਂ ਬਾਹਲੀ ਚੰਗੀ ਗੱਲ ਹੈ, ਠੀਕ ਹੈ। ਜਾਲ 'ਚ ਛੱਡ ਦਿਓ, ਠੀਕ ਹੈ, ਨਹੀਂ ਖੁੱਡਿਆਂ 'ਚ ਛੱਡ ਦਿਓ, ਖੁੱਡੇ ਉਦੋਂ ਬਾਅਦ ਸਾਫ਼ ਕਰ ਦਿਓ, ਠੀਕ ਹੈ। ਫਿਰ ਕੀ ਕਰਨਾ ਬਾਈ ਤੁਸੀਂ, ਜਦੋਂ ਇਹ ਖਿੱਚ ਖੁੱਚ ਜਾਣ, ਠੀਕ ਹੈ, ਜਦੋਂ ਇੱਕ ਵਾਰੀ ਇਹ ਦਵਾਈ ਖਿੱਚ ਗਏ, ਉਦੋਂ ਬਾਅਦ ਬਈ 10-10 ml ਫੋਕਾ ਪਾਣੀ ਦੇਣਾ, ਠੀਕ ਆ। ਫੋਕਾ ਪਾਣੀ ਵੀ ਜਦੋਂ ਖਿੱਚ ਗਏ ਤੁਹਾਡੇ, ਠੀਕ ਆ, ਤੁਹਾਨੂੰ ਪਤਾ ਲੱਗ ਗਿਆ ਵੀ ਫੋਕਾ ਪਾਣੀ ਖਿੱਚ ਕੇ, ਉਦੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਹਲਕੀ ਖੁਰਾਕ ਪਾਓ, ਕਣਕ ਪਾ ਦਿਓ ਜਾਂ ਰੋਟੀ ਚੂਰ ਕੇ ਪਾ ਦਿਓ, ਠੀਕ ਆ। ਇਹ ਨਹੀਂ ਹੈਗਾ ਬਈ ਮਿਕਸ ਖੁਰਾਕ ਪਾ ਦਿਓ, ਠੀਕ ਆ। ਮਿਕਸ ਖੁਰਾਕ ਪਾਉਂਗੇ ਕਈ, ਜਿਵੇਂ ਹੁਣ ਸਰ੍ਹੋਂ ਹੋ ਗਈ, ਠੀਕ ਹੈ, ਛੋਲੇ ਦਾ ਛਿਲਕਾ ਹੁੰਦਾ, ਠੀਕ ਹੈ, ਮੂੰਗੀ ਹੋ ਗਈ, ਇਹ ਚੀਜ਼ਾਂ ਨਹੀਂ ਗੀਆਂ ਥੋੜ੍ਹਾ ਜਿਹਾ ਟਾਈਮ ਲਾਉਂਦੀਆਂ ਗਲਣ 'ਚ। ਸੋ ਇਹਦੇ ਕਰਕੇ ਹਲਕੀ ਖੁਰਾਕ ਪਾਓ ਅਤੇ ਰਾਤ ਨੂੰ ਬਈ ਲੱਸੀ ਲੈ ਲਓ, ਠੀਕ ਹੈ। ਲੱਸੀ 'ਚ ਥੋੜ੍ਹਾ ਥਾਂ ਸਰ੍ਹੋਂ ਦਾ ਤੇਲ ਪਾਓ, ਠੀਕ ਹੈ। ਸਰ੍ਹੋਂ ਦਾ ਤੇਲ ਪਾ ਕੇ 10-10 ml ਰਾਤ ਨੂੰ ਲੱਸੀ ਜ਼ਰੂਰ ਦੇ ਦਿਆ ਕਰੋ ਕਬੂਤਰਾਂ ਨੂੰ, ਠੀਕ ਹੈ। ਉਹਦੇ ਨਾਲ ਕੀ ਹੈ, ਜੇ ਪੋਟੇ 'ਚ ਮਾੜਾ ਮੋਟਾ ਰਿਐਕਸ਼ਨ ਕੀਤਾ ਹੋਇਆ ਦਵਾਈ ਨੇ, ਉਹਦੇ ਨਾਲ ਸੈੱਟ ਰਹਿਣਗੇ ਬਈ ਕਬੂਤਰ, weight ਨਹੀਂ ਘਟਾਉਣਗੇ ਅਤੇ ਬਿਮਾਰ ਨਹੀਂ ਹੋਣਗੇ, ਠੀਕ ਹੈ। ਕਈ ਭਰਾਵਾਂ ਨੂੰ ਹੁਣ ਗੋਲੀ ਲਾਉਣ ਦਾ ਤਰੀਕਾ ਨਹੀਂ ਪਤਾ ਹੁੰਦਾ, ਉਹੀ ਗੱਲ ਆ, ਘੱਟ ਕਬੂਤਰਾਂ ਨੂੰ ਪੂਰੀ ਗੋਲੀ ਲਾ ਦਿੰਦੇ ਆ, ਉਦੋਂ ਬਾਅਦ ਕਬੂਤਰ ਬਿਮਾਰ ਹੋ ਜਾਂਦਾ, ਸਾਡੇ ਕਬੂਤਰ ਸੁੱਕਣ ਲੱਗ ਗਏ ਬਈ, ਸਾਡੇ ਕਬੂਤਰ ਇਕੱਠੇ ਹੋ ਕੇ ਬਹਿਣ ਲੱਗ ਗਏ, ਉਹਦਾ ਕਾਰਨ ਇਹੀ ਹੁੰਦਾ, ਜਾਂ ਗਲੱਛਣ ਲੱਗ ਜਾਂਦੇ ਨੇ, ਹੈ ਨਾ। ਇਹਦਾ ਕਾਰਨ ਇਹੀ ਹੁੰਦਾ ਬਾਈ, ਠੀਕ ਹੈ। ਸੋ ਭਰਾ ਬਣ ਕੇ ਗੋਲੀ ਲਾਉਣੀ ਆ, ਤਰੀਕੇ ਨਾਲ ਲਾਓ, ਠੀਕ ਆ। ਆਪ ਸੋਚ ਸਮਝ ਕੇ ਲਾਓ ਵੀ ਯਾਰ ਸਾਡੇ ਕਬੂਤਰਾਂ 'ਚ ਕਿੰਨਾ ਕੁ weight ਹੈ, ਠੀਕ ਹੈ, ਗੋਲੀ ਕਿੰਨੇ weight ਵਾਸਤੇ ਬਣੀ ਹੋਈ ਹੈ, ਠੀਕ ਹੈ। ਕਿਉਂਕਿ ਨਵੀਂ ਡਾਉਂਟਰ ਹੈ ਬਈ, ਉਹ ਆਪਾਂ ਹਜੇ ਤੱਕ ਲਾਈ ਨਹੀਂ, ਪੁਰਾਣੀ ਡਾਉਂਟਰ ਤਾਂ ਆਪਾਂ ਵਰਤੀ ਹੈ ਅਤੇ ਨਵੀਂ ਐਤਕੀ ਲਿਆਵਾਂਗੇ, ਆਪਾਂ ਵੀ ਲਾਵਾਂਗੇ, ਠੀਕ ਹੈ। ਆਹ ਜਿਹੜੇ ਆਪਣੇ ਬੱਚੇ ਹੈਗੇ ਆ ਹੁਣ ਥੋੜ੍ਹੇ ਜਿਹੇ ਹੋਰ ਹੋ ਜਾਣ, ਇਹ ਜਿਹੜੇ ਛੋਟੇ ਨੇ, ਹੈ ਨਾ, ਫਿਰ ਇਹ ਇਕੱਠਿਆਂ ਨੂੰ ਹੀ ਲਾ ਦਾਂਗੇ ਆਪਾਂ, ਲਾ ਕੇ ਉਦੋਂ ਬਾਅਦ ਖੁਰਾਕ ਸ਼ੁਰੂ ਕਰਾਂਗੇ ਇਹਨਾਂ ਦੀ, ਠੀਕ ਆ। ਹੁਣ ਥੋੜ੍ਹੀ ਮੋਟੀ ਪਾਈ ਜਾਂਦੇ ਹਾਂ ਖੁਰਾਕ, ਕੋਈ ਜ਼ਿਆਦਾ ਨਹੀਂ, ਠੀਕ ਆ। ਕਣਕ 'ਤੇ ਹੀ ਰਹੇ ਨੇ ਆਪਣੇ ਕਬੂਤਰ ਬਈ, ਠੀਕ ਆ। ਹੌਲੀ ਹੌਲੀ ਥੋੜ੍ਹੀ ਮੋਟੀ ਖੁਰਾਕ ਪਾਵਾਂਗੇ। ਬਾਕੀ ਪਿਛਲੀ ਵਾਰ ਵੀ ਕੋਈ ਆਪਣੇ ਤੋਂ ਜ਼ਿਆਦਾ ਖੁਰਾਕ ਨਹੀਂ ਪਾਈ ਗਈ ਸੀ ਜਾਨਵਰਾਂ ਨੂੰ ਵੀ, ਫਿਰ ਵੀ ਵਧੀਆ ਰਿਜ਼ਲਟ ਦਿੱਤਾ ਬਾਈ, ਜਿੱਤੇ ਹਾਂ ਆਪਾਂ, ਠੀਕ ਹੈ। ਕਿਉਂ ਨਸਲ ਦਾ ਕਬੂਤਰ ਹੋਊਗਾ, ਨਸਲੀ ਹੋਊਗਾ, ਉਹ ਆਪਦਾ ਜ਼ੋਰ ਦਿਖਾਊਗਾ ਹੀ ਦਿਖਾਊਗਾ, ਠੀਕ ਹੈ। ਅਤੇ ਇੱਕ ਅਗਲੀ ਵੀਡੀਓ 'ਚ ਬਾਈ ਜਿਹੜੇ ਕਬੂਤਰਾਂ ਦੇ ਪੱਲੇ ਪੁੱਲੇ ਖੜ੍ਹੇ ਨੇ, ਖੜ੍ਹਦੇ ਨੇ, ਲੱਤਾਂ ਖੜ੍ਹ ਜਾਂਦੀਆਂ, ਹੈ ਨਾ, ਉਹਨਾਂ ਵਾਸਤੇ ਵੀ ਆਪਾਂ ਵੀਡੀਓ ਪਾਵਾਂਗੇ ਅਤੇ ਉਦੋਂ ਅਗਲੀ ਵੀਡੀਓ ਪਾਵਾਂਗੇ। ਜਿਹੜੇ ਕਬੂਤਰ ਕਹਿੰਦੇ ਆ ਵੀ ਭਰਾ ਮੇਰੇ ਕਹਿੰਦੇ ਕਬੂਤਰੀਆਂ ਕੱਚੇ ਆਂਡੇ ਲਾਉਂਦੀਆਂ ਨੇ, ਬੁੱਤ ਨਹੀਂ ਪੈਂਦਾ ਹੈ ਨਾ, ਬੱਚੇ ਨਹੀਂ ਬਣਾਉਂਦੀਆਂ, ਉਹਦੇ ਵਾਸਤੇ ਦਵਾਈ ਪਾਓ, ਉਹ ਵੀ ਪਾਵਾਂਗੇ। ਕਿਉਂ ਇੰਸਟਾਗ੍ਰਾਮ 'ਤੇ ਆਪਣੀ ਵੀਡੀਓ ਵਧੀਆ ਚੱਲੀ ਜਾਂਦੀ ਆ ਬਾਈ, ਠੀਕ ਆ। ਤਾਂ ਸੋ ਭਰਾ ਬੇਨਤੀ ਆ ਵੀ ਆਪਣਾ ਇੰਸਟਾਗ੍ਰਾਮ ID ਵੀ ਆ ਮਰ ਜਾਣਾ ਗਿੱਲ, ਜਿਹੜੇ ਭਰਾ ਆਪਣਾ ਇੰਸਟਾਗ੍ਰਾਮ ਨਹੀਂ ਦੇਖਦੇ ਉਹ ਇੰਸਟਾਗ੍ਰਾਮ ਵੀ ਦੇਖੋ ਹੈ ਨਾ, ਅਤੇ ਇੰਸਟਾਗ੍ਰਾਮ ਵਾਲੇ ਭਰਾ ਆਪਣੀ YouTube channel ਵਾਲੀ ਵੀਡੀਓ ਵੀ ਪੂਰੀ ਦੇਖੋ ਹੈ ਨਾ, ਕਿਉਂਕਿ ਇਹਦੇ 'ਚ ਆਪਾਂ ਹਰੇਕ ਜਾਣਕਾਰੀ ਲੈ ਕੇ ਆਵਾਂਗੇ ਗਈ। ਇੱਦੂ ਗਾਂਹ ਆਪਣੀ ਜਦੋਂ ਗੇਮ ਚੱਲੂਗੀ, ਗੇਮ ਬਾਰੇ ਵੀ ਸਾਰਾ ਦੱਸਾਂਗੇ, ਪਾਣੀ ਦਾ, ਗੁੜ ਦਾ, ਕਿਵੇਂ ਕਬੂਤਰ ਖੋਲ੍ਹਣੇ ਆ, ਕਿਵੇਂ ਦੂਸਰ ਹੈ, ਕਿਵੇਂ ਕਹਿਰ ਆ ਹੈ ਨਾ। ਕਿਉਂਕਿ ਹੁਣ ਵਧੀਆ ਕੰਮ ਕਰਤਾ ਬਾਈ ਗੋਲੀਆਂ ਵਾਲਾ, ਬਾਈ ਵਧੀਆ ਕੰਮ ਕੀਤਾ, ਠੀਕ ਹੈ। ਜਿਹੜਾ ਹੁਣ ਗੋਲੀਆਂ ਬੰਦ ਕੀਤੀਆਂ ਨੇ, ਦੂਸਰ 'ਚ ਸਵਾਦ ਆ ਜਾਇਆ ਕਰੂਗਾ ਬਾਈ, ਕਿਉਂਕਿ ਨਸਲੀ ਕਬੂਤਰੀ ਜਿੱਤਿਆ ਕਰੂਗਾ, ਠੀਕ ਹੈ। ਅਤੇ ਜਿਹੜੀਆਂ ਆਪਾਂ ਗੋਲੀਆਂ ਗਾਲੀਆਂ ਪਾਵਰ ਪੂਵਰ ਵਾਲੀਆਂ ਸਾਰੀਆਂ ਬੰਦ ਕੀਤੀਆਂ ਨੇ, ਵਧੀਆ ਬੈਨ ਲਾਇਆ, ਠੀਕ ਹੈ। ਜਿਹੜਾ ਲਾਊਗਾ ਉਹਨੂੰ ਵੀ ਬੈਨ ਕੀਤਾ ਜਾਊਗਾ, ਵਧੀਆ ਗੱਲ ਹੈ। ਸੋ ਇਹਦੇ ਨਾਲ ਨਵੇਂ ਭਰਾ ਵੀ ਨੇ ਜਿਹੜੇ ਬਾਈ, ਠੀਕ ਆ, ਉਹ ਵੀ ਮੂਹਰੇ ਆਉਣਗੇ। ਮਿਹਨਤ ਕਰੋ, ਵਾਹਿਗੁਰੂ ਮਿਹਨਤ ਦਾ ਫਲ ਹਰੇਕ ਨੂੰ ਦਿੰਦਾ ਹੀ ਦਿੰਦਾ, ਠੀਕ ਹੈ। ਕਿਸੇ ਨੂੰ ਟਾਈਮ ਪਾ ਕੇ ਦੇ ਦਿੰਦਾ, ਕਿਸੇ ਨੂੰ ਪਹਿਲੀਆਂ 'ਚ ਹੀ ਦੇ ਦਿੰਦਾ ਹੈ ਨਾ। ਇਹ ਨਾ ਸੋਚਿਆ ਕਰੋ ਵੀ ਯਾਰ ਆਪਣਾ ਤਾਂ ਆਹ ਸੀਜ਼ਨ ਆਪਾਂ ਜਿੱਤੇ ਨਹੀਂ ਜੀ, ਹੈ ਵੋ ਹੈ, ਬਈ ਹੋਰ ਮਿਹਨਤ ਕਰੋ, ਠੀਕ ਹੈ। ਜਾਨਵਰਾਂ 'ਚ ਪਾਓ, ਠੀਕ ਹੈ, ਜਾਨਵਰ ਠੰਡੇ ਕਰੋ। ਕਈ ਭਰਾਵਾਂ ਦੇ ਜਾਨਵਰ ਹੀ ਇੰਨੇ ਗਰਮ ਆ ਹੈ ਨਾ, ਉਹ ਲਾਸਟ ਵਾਲੇ ਟਾਈਮ 'ਚ ਤੁਰ ਜਾਂਦੇ ਨੇ ਜਾਂ ਪਹਿਲੀਆਂ 'ਚ ਤੁਰ ਜਾਂਦੇ ਨੇ, ਠੀਕ ਹੈ। ਆਪਾਂ ਵੀ ਕੁਛ ਕੁ ਬਣਾਏ ਸੀ ਗਰਮ, ਆਪਾਂ ਉਹ ਸਮਝ ਲਓ ਕੱਢਤੇ, ਠੰਡੇ ਕਰ ਲਏ ਕਬੂਤਰ, ਕਿਉਂਕਿ ਆਪਣੇ ਵੀ ਦੋ ਤਿੰਨ ਬਈ ਬਾਜ਼ੀਆਂ ਤੋਂ ਹਿੱਲੇ ਨੇ, ਠੀਕ ਹੈ। ਕਿਉਂਕਿ ਬਾਹਲੇ ਭੈੜੇ ਸੀਗੇ, ਘਰੇ ਵੀ ਦਣੀ ਮਾਰਦੇ ਸੀ ਹੈ ਨਾ, ਅਤੇ ਬਾਜ਼ੀਆਂ ਦੇ ਵੀ ਨਾਲ ਦੇ ਪਿੰਡ ਛੋਟੇ ਪਿੰਡਾਂ ਦੇ ਛੱਡੇ ਗਏ, ਠੀਕ ਹੈ। ਮਤਲਬ ਘਰ ਨਹੀਂ ਬਣਿਆ ਜਾਨਵਰਾਂ ਦਾ, ਤਾਂ ਕਰਕੇ ਭੱਜ ਗਏ ਕੁਛ ਕੁ, ਠੀਕ ਹੈ। ਅਤੇ ਐਤਕੀ ਆਪਾਂ ਪੂਰਾ ਜ਼ੋਰ ਲਾਵਾਂਗੇ, ਬਾਬਾ ਸੁੱਖ ਰੱਖੇ, ਠੀਕ ਹੈ। ਅਤੇ ਤੁਹਾਨੂੰ ਭਰਾਵਾਂ ਨੂੰ ਵੀ ਸਾਰਾ ਕੁਛ ਨਾਲ ਦੀ ਨਾਲ ਦੱਸਦੇ ਚੱਲਾਂਗੇ, ਠੀਕ ਹੈ। ਪਹਿਲਾਂ ਵੀ ਦੱਸਦੇ ਰਹੇ ਹਾਂ ਬਈ, ਬਹੁਤ ਭਰਾ ਜਿੱਤੇ ਵੀ ਨੇ, ਪਰ ਉਹੀ ਗੱਲ ਕੋਈ ਕਦਰ ਨਹੀਂ ਪਾਉਂਦਾ। ਚਲੋ ਆਪਾਂ ਨੂੰ ਤਾਂ ਐਂ ਆ ਵੀ ਨਵੇਂ ਭਰਾ ਨੇ ਜਿਹੜੇ ਹੈ ਨਾ, ਉਹ ਕੁਛ ਸਿੱਖ ਲੈਣ, ਠੀਕ ਆ। ਬਾਬਾ ਸੁੱਖ ਰੱਖੇ ਅਤੇ ਜੇ ਹੱਥ ਪੈ ਗਿਆ ਤਾਂ ਆਪਾਂ ਲਾਈਵ ਵਾਲਾ ਸਿਸਟਮ ਵੀ ਕਰਾਂਗੇ, ਠੀਕ ਆ। ਆਪਣੇ ਏਰੀਏ ਵਾਲੀਆਂ ਬਾਜ਼ੀਆਂ ਹੋ ਗਈਆਂ ਸਾਰੀਆਂ ਲਾਈਵ ਕਰਿਆ ਕਰਾਂਗੇ, ਠੀਕ ਆ। ਅਤੇ ਕੈਮਰਾ 'ਤੇ ਲਾਈਵ ਵਾਲਾ ਸਿਸਟਮ ਦੇਖਾਂਗੇ, ਜੇ ਹੱਥ ਪੈ ਗਿਆ ਤਾਂ ਲਵਾਂਗੇ, ਠੀਕ ਆ। ਜੇ ਕਿਸੇ ਉਹੀ ਗੱਲ, ਬਹੁਤ ਭਰਾ ਨੇ ਜੁੜੇ ਵੀ ਨੇ ਹੈ ਨਾ, ਕੁਛ ਕੁ ਨਵੇਂ ਵੀ ਜੁੜਨਗੇ ਬਾਹਰਲੇ ਭਰਾ ਉਹਦੀ ਸਪੋਰਟ ਨਾਲ, ਠੀਕ ਹੈ। ਆਪਾਂ ਲਾਈਵ ਵਾਲਾ ਸਿਸਟਮ ਵੀ ਦੇਖਾਂਗੇ, ਕਰਾਂਗੇ ਹੈ ਨਾ। ਅਤੇ ਜਦੋਂ ਹੋ ਗਿਆ ਉਦੋਂ ਆਪਾਂ ਵੀਡੀਓ ਪਾਵਾਂਗੇ। ਅਤੇ ਹਰੇਕ ਭਰਾ ਜਿਹੜੇ ਛੋਟੀਆਂ ਬਾਜ਼ੀਆਂ ਕਰਾਉਂਦੇ ਨੇ ਹੈ ਨਾ, ਉਹਨਾਂ ਦਾ ਲਾਈਵ ਕਰਿਆ ਕਰਾਂਗੇ, ਕੋਈ ਚੱਕਰ ਨਹੀਂ ਹੈਗਾ। ਇਹ ਨਹੀਂ ਹੈਗਾ ਆਪਾਂ ਵੀ 10-10 ਹਜ਼ਾਰ ਰੁਪਈਆ ਬਾਜੀ ਦਾ ਹੈ ਨਾ, ਜੋ ਜਿਹੇ ਜਿਹੀ ਬਾਜੀ ਹੋਇਆ ਕਰੂਗੀ ਹਿਸਾਬ ਸਿਰ ਨਾਲ ਹੈ ਨਾ, ਉਹੋ ਜਿਹੇ ਹਿਸਾਬ ਨਾਲ ਹੀ ਆਪਾਂ ਪੈਸੇ ਕਰਿਆ ਕਰਾਂਗੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ।
ਬਾਕੀ ਸਾਰੇ ਭਰਾ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ, ਉਹਨਾਂ 'ਤੇ ਧਿਆਨ ਦਿਓ ਬਈ। ਜਿਹੜੀਆਂ ਬਰੀਕ ਬਰੀਕ ਪਿੱਸੂ ਜਿਹੇ ਨੇ, ਹੈ ਨਾ, ਆਪਣੇ ਪਰ ਖਰਾਬ ਹੁੰਦੇ ਨੇ ਬੱਚਿਆਂ ਦੇ, ਕਿਉਂ ਮੇਰੇ ਬਹੁਤ ਹੀ ਖਰਾਬ ਹੋਏ ਨੇ, ਠੀਕ ਆ। ਉਹਨਾਂ ਕਰਕੇ ਕਈ ਕਬੂਤਰਾਂ ਨੂੰ ਵੀ ਆਦਤ ਪੈ ਜਾਂਦੀ, ਕਿਉਂਕਿ ਛੋਟੇ ਬੱਚੇ ਹੁੰਦੇ ਨੇ, ਉਹਨਾਂ ਦੇ ਚਿੱਚੜ ਜਿਹੇ ਲੱਗ ਜਾਂਦੇ ਜਾਂ ਜੀ ਪੈਂਦੇ ਨੇ, ਹੈ ਨਾ। ਉਹ ਜੀਆਂ ਨੂੰ ਪੱਟਣ ਦੇ ਕਾਰਨ ਕਈ ਕਬੂਤਰ ਆਪਦੇ ਬੱਚਿਆਂ ਦੇ, ਹੈ ਨਾ, ਪਰਾਂ 'ਤੇ ਮੂੰਹ ਮਾਰਦੇ ਨੇ ਵੀ ਉਹ ਜੀ ਪੱਟ ਦਈਏ। ਉਹ ਜੀ ਦੇ ਨਾਲ ਨਾਲ ਬਈ ਜਿਹੜੇ ਪਰ ਨੇ ਉਹ ਪੱਟੇ ਜਾਂਦੇ ਨੇ, ਠੀਕ ਹੈ। ਮੁੜ ਕੇ ਫਿਰ ਕਬੂਤਰ ਨੂੰ ਵੀ ਆਦਤ ਪੈ ਜਾਂਦੀ ਹੈ, ਠੀਕ ਹੈ। ਕਈ ਵਾਰ ਕਿਉਂਕਿ ਇਹਨਾਂ ਦਾ ਕੋਈ ਭੇਤ ਹੀ ਨਹੀਂ ਆਇਆ ਬਈ ਵੀ ਇਹ ਕੈਲਸ਼ੀਅਮ ਕਰਕੇ, ਹੈ ਨਾ, ਫੰਗ ਖਾਂਦੇ ਨੇ ਜਾਂ ਕੀ ਚੱਕਰ ਆ। ਮੇਰੇ ਹਿਸਾਬ ਨਾਲ ਤਾਂ ਮੈਨੂੰ ਇਹੀ ਲੱਗਿਆ, ਠੀਕ ਹੈ, ਵੀ ਜੀਆਂ ਕਰਕੇ ਅਤੇ ਛੋਟੇ ਜਿਹੜੇ ਬਰੀਕ ਬਰੀਕ ਚਿੱਚੜ ਹੁੰਦੇ ਨੇ, ਹੈ ਨਾ, ਜਿਹੜੇ ਬੱਚਿਆਂ ਦੇ ਲੱਗ ਜਾਂਦੇ ਨੇ, ਉਹਨਾਂ ਨੂੰ ਪੱਟਣ ਦੇ ਕਾਰਨ ਇਹ ਫਰਾਂ ਦੇ ਮੂੰਹ ਮਾਰਦੇ ਨੇ। ਉਦੋਂ ਬਾਅਦ ਆਦਤ ਹੀ ਪੈ ਜਾਂਦੀ ਹੈ ਜਾਨਵਰਾਂ ਨੂੰ। ਆਪਣੇ ਕਈ ਕਬੂਤਰਾਂ ਨੂੰ ਆਦਤ ਆ ਬਈ, ਆਪਣੇ ਤਾਂ ਕਈ ਗੰਜੇ ਹੀ ਕਰਤੇ ਸੀਗੇ ਬੱਚੇ, ਕਿਉਂ ਇੱਕ ਦੋ ਕਬੂਤਰ ਇਹੋ ਜਿਹੇ ਸੀਗੇ ਸਾਲੇ ਜਿਹੜਿਆਂ ਨੂੰ ਆਦਤ ਹੀ ਸੀਗੀ। ਉਹ ਉਹੀ ਗੱਲ, ਦੂਜੇ ਕਬੂਤਰ ਜਦੋਂ ਦਾਣਾ ਪਾਣੀ ਖਾਣ ਆਉਂਦੇ ਨੇ ਜਾਂ ਪਾਣੀ ਪੀਣ ਉਰਾਂ ਪਰਾਂ ਬਹਿ ਜਾਂਦੇ ਨੇ, ਹੈ ਨਾ, ਉਦੋਂ ਬਾਅਦ ਉਹਦੇ ਰਖਣੇ 'ਚ ਵੜ ਕੇ ਦੂਜੇ ਬੱਚਿਆਂ ਦੇ ਵੀ, ਹੈ ਨਾ, ਸਾਰੇ ਫੰਗ ਫੁੰਗ ਪੱਟ ਦਿੰਦੇ ਸੀ। ਸੋ ਇਹਦੇ ਕਰਕੇ ਆਪਾਂ, ਹੈ ਨਾ, ਫੰਗ ਖਾਂਦੇ ਨੇ ਜਿਹੜੇ, ਉਹਨਾਂ ਦਾ ਇੱਕੋ ਹੀ ਆ, ਠੀਕ ਹੈ, ਇਲਾਜ ਉਹਨਾਂ ਦੇ ਦੋ ਨੇ, ਦੋਵੇਂ ਕਰ ਸਕਦੇ ਹੋ। ਇੱਕ ਤਾਂ ਥੋੜ੍ਹੀ ਥੋੜ੍ਹੀ ਚੁੰਝ ਵੱਢ ਦਿਓ ਅੱਗੋਂ, ਠੀਕ ਹੈ। ਉਹ ਤੁਹਾਨੂੰ ਦੂਜੇ ਤੀਜੇ ਦਿਨ ਦੇਖਣਾ ਪਿਆ ਕਰੂਗਾ। ਜਿਵੇਂ ਇੱਕ ਵਾਰੀ ਚੁੰਝ ਵੱਢਤੀ, ਠੀਕ ਆ, ਉਹ ਦੋ ਕੁ ਦਿਨ ਹਟ ਜਾਂਦਾ, ਫਿਰ ਮੂੰਹ ਮਾਰਨ ਲੱਗ ਜਾਂਦਾ। ਉਹਦੇ ਕਰਕੇ ਕੀ ਕਰੋ, ਜਿਹੜਾ ਆਪਣਾ ਨੇਲ ਕਟਰ ਹੁੰਦਾ, ਉਹ 'ਤੇ ਰੇਗ ਮਾਰ ਜਾ ਹੁੰਦਾ, ਉਹ ਘਸਾ ਦਿਓ ਮਾੜਾ ਜਿਹਾ ਹੋਰ, ਠੀਕ ਆ। ਉਹ ਆਪਾਂ ਨੂੰ ਧਿਆਨ ਦੇਣਾ ਪਊਗਾ, ਠੀਕ ਹੈ। ਆਹ ਦੇਖੋ, ਹੁਣ ਆਹ ਬੱਚੇ ਸੀਗੇ ਆਪਣੇ, ਇਹਨਾਂ ਦੀਆਂ ਢੂਈਆਂ ਪੱਟੀਆਂ ਸੀ। ਉਦੋਂ ਬਾਅਦ ਮੈਂ ਥੋੜ੍ਹੀ ਥੋੜ੍ਹੀ ਚੁੰਝ ਵੱਢ ਕੇ, ਠੀਕ ਹੈ, ਉਦੋਂ ਬਾਅਦ ਹਟੇ ਨਹੀਂ ਅਤੇ ਮੁੜ ਕੇ ਫੇਰ ਦੂਜੇ ਤੀਜੇ ਦਿਨ ਰੇਗਮਾਰ ਮਾਰ ਦਿੰਦੇ ਸੀ। ਉਹਦੇ ਨਾਲ ਕੀ ਆ, ਥੋੜ੍ਹੀ ਜਿਹੀ ਉਹਨੂੰ ਚੁੰਝ ਜਦੋਂ ਮਾਰਦਾ ਸੀ ਤਕਲੀਫ ਹੁੰਦੀ ਸੀਗੀ। ਤਿੱਖੀ ਚੁੰਝ ਹੁੰਦੀ ਆ ਬਾਈ, ਬਾਹਲੀ ਛੇਤੀ ਪੱਟ ਦਿੰਦੇ ਆ ਫੰਗ ਇਹ। ਜਦੋਂ ਮਾੜੀ ਚੁੰਝ ਵੱਢੀ ਹੁੰਦੀ ਆ ਅੱਗੋਂ, ਉਹ ਜਦੋਂ ਮਾਰਦੇ ਨਾਲੇ ਤਾਂ ਆਪ ਨੂੰ ਦਰਦ ਹੁੰਦਾ, ਠੀਕ ਹੈ, ਅਤੇ ਨਾਲੇ ਪੱਟਦੇ ਨਹੀਂ। ਅਤੇ ਇੱਕ ਨੁਕਤਾ ਹੋਰ ਹੈ, ਬੱਚਿਆਂ ਦੇ ਹਲਦੀ ਲਾ ਦਿਆ ਕਰੋ, ਠੀਕ ਹੈ। ਹਲਦੀ ਲਾਉਣ ਨਾਲ ਕੀ ਹੈ, ਫਰ ਪੱਟਣੋਂ ਹਟ ਜਾਂਦੇ ਨੇ। ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਬਾਈ, ਆਹ ਬੱਚੇ ਸੀ, ਠੀਕ ਹੈ। ਆਹ ਬੱਚੇ ਦੇ ਤਾਂ ਪਰ ਇੱਧਰੋਂ ਮਾੜੇ ਜਿਹੇ ਖਾਣ ਲੱਗਿਆ ਸੀ, ਆਹ ਬੱਚੇ ਦੇ ਖਾ ਗਿਆ ਸੀ। ਉਦੋਂ ਬਾਅਦ ਮੈਂ ਹਲਦੀ ਲਾਤੀ। ਹਲਦੀ ਲਾਈ ਕਰਕੇ ਕੀ ਹੋਇਆ, ਮੁੜ ਕੇ ਇਹ ਖਾਣੋਂ ਹਟ ਗਏ, ਠੀਕ ਆ, ਵੀ ਬਚਤ ਰਹਿ ਗਈ। ਹੁਣ ਵੱਡੇ ਹੋਣ ਲੱਗ ਗਏ ਬੱਚੇ, ਚਲੋ ਜਿਹੜੇ ਪੱਟੇ ਨੇ ਫਰ ਉਹ ਆ ਜਾਣਗੇ, ਹਨਾ। ਸੋ ਸਾਰੇ ਭਰਾ ਇਹ ਨੁਕਤਾ ਵੀ ਵਰਤ ਸਕਦੇ ਆ। ਬਾਕੀ ਬਹੁਤ ਗੱਲਾਂ ਤੁਹਾਨੂੰ ਦੱਸਤੀਆਂ ਭਰਾਵੋ। ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਨੂੰ ਪਿਆਰ ਦਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਹਨਾ। ਦੁਬਾਰਾ ਚੈਨਲ ਆਪਣਾ ਖੜ੍ਹਾ ਕਰੋ, ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਹੀ ਖੜ੍ਹਾ ਹੋਊਗਾ, ਠੀਕ ਹੈ। ਸੋ ਲਵ you ਆ। ਬਾਕੀ ਕਿਸੇ ਨਾਲ ਗੱਲ ਕਰਨੀ ਹੁੰਦੀ ਹੈ, ਇੰਸਟਾਗ੍ਰਾਮ ਆਈਡੀ ਆਪਣੀ ਮਰ ਜਾਣਾ ਗਿੱਲ, ਉਹਦੇ 'ਤੇ ਆਪਣੇ ਨਾਲ ਮੈਸੇਜ 'ਚ ਗੱਲ ਕਰ ਲਿਆ ਕਰੋ। ਭਰਾ ਬਣ ਕੇ ਉਹ 'ਤੇ ਵੀ ਕਾਲ ਨਾ ਕਰਿਆ ਕਰੋ। ਕਈ ਭਰਾ ਉਹ 'ਤੇ ਕਾਲ ਹੀ ਦੱਬੀ ਜਾਂਦੇ ਰਹਿੰਦੇ ਆ ਜਾਂ ਨੰਬਰ ਮੰਗੀ ਜਾਂਦੇ ਰਹਿੰਦੇ ਆ। ਨੰਬਰ ਬਈ ਆਪਾਂ ਚਲਾਵਾਂਗੇ ਇੰਸਟਾ ਉਹਦਾ, YouTube ਵਾਲਾ, ਠੀਕ ਹੈ। ਥੋੜ੍ਹਾ ਜਿਹਾ ਟਾਈਮ ਦਿਓ ਭਰਾ ਬਣ ਕੇ, ਕਿਉਂਕਿ ਬਿਮਾਰ ਹੋ ਕੇ ਉੱਠਿਆ ਨਾ, ਸੱਟਾਂ ਵੱਜੀਆਂ ਸੀ, ਪਹਿਲਾਂ ਬਿਮਾਰ ਹੋ ਗਿਆ, ਠੀਕ ਹੈ, ਅਤੇ ਉੱਥੋਂ ਸੈੱਟ ਹੋਇਆ ਤਾਂ ਮੁੜ ਕੇ ਸੱਟ ਵੱਜ ਗਈ, ਅਤੇ ਹੁਣ ਮਾੜਾ ਜਿਹਾ ਸੱਟ ਤੋਂ ਸੈੱਟ ਹੋਇਆ ਤਾਂ ਹੁਣ ਜਾ ਕੇ ਮਾੜਾ ਜਿਹਾ ਤਾਂ ਹੀ ਦੁਬਾਰਾ ਚੈਨਲ ਚਲਾਉਣ ਲੱਗਿਆ। ਬਸ ਤੁਹਾਡੇ ਭਰਾਵਾਂ ਦੀ ਸਪੋਰਟ ਦੀ ਲੋੜ ਹੈ। ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ।